ਅਲਫ਼ ਅੱਲਾ ਨਾਲ ਰਤਾ ਦਿਲ ਮੇਰਾ, ਮੈਨੂੰ ਬੇ ਦੀ ਖ਼ਬਰ ਨਾ ਕਾਈ। ਬੇ ਪੜ੍ਹਦਿਆਂ ਮੈਨੂੰ ਸਮਝ ਨਾ ਆਵੇ, ਲੱਜ਼ਤ ਅਲਫ਼ ਦੀ ਆਈ। ਐਨਾਂ ਤੇ ਗੈਨਾਂ ਨੂੰ ਸਮਝ ਨਾ ਜਾਣਾ, ਗੱਲ ਅਲਫ਼ ਸਮਝਾਈ। ਬੁੱਲ੍ਹਿਆ ਕੌਲ ਅਲਫ਼ ਦੇ ਪੂਰੇ, ਜਿਹੜੇ ਦਿਲ ਦੀ ਕਰਨ ਸਫਾਈ, ਜਿਹੜੇ ਦਿਲ ਦੀ ਕਰਨ ਸਫਾਈ। ਫਿਤਰਤ ਨਹੀਂ ਕਿਸੇ ਦੀ ਬਦਲ ਸਕਦੀ, ਭਾਵੇਂ ਜੋ ਯਤਨ ਉਹ ਜਿੰਨੀ ਵਾਰ ਕਰੀਏ। ਬੂਟੇ ਅੱਕ ਦੇ ਅੰਬ ਨਹੀਂ ਦੇ ਸਕਦੇ, ਭਾਵੇਂ ਪਿਉਂਦ ਤੇ ਪਿਉਂਦ ਹਜ਼ਾਰ ਕਰੀਏ। ਹੁੰਦਾ ਭੂੰਡ ਤੇ ਪੋਲ ਵਿੱਚ ਫਰਕ ਬੜਾ, ਸੋਹਣੀ ਸੂਰਤ ਤੇ ਨਾ ਇਤਬਾਰ ਕਰੀਏ। ਕਸੂਰਮੰਦ ਆਖਿਰ ਡੰਗ ਮਾਰ ਦਿੰਦਾ, ਨਾਲ ਸੱਪ ਦੇ ਜਿੰਨਾ ਵੀ ਪਿਆਰ ਕਰੀਏ, ਨਾਲ ਸੱਪ ਦੇ ਜਿੰਨਾ ਵੀ ਪਿਆਰ ਕਰੀਏ। ਦੁਨੀਆਦਾਰ ਤੇ ਦੁਨੀਆ ਦੀ ਤਲਬ ਅੰਦਰ, ਕਾਬੂ ਇਸ ਦੇ ਪੀਰ ਫਕੀਰ ਵੇਖੇ। ਭੇਸ ਬਦਲ ਦਰਵੇਸ਼ ਦਾ ਭੇਸ ਕਰਕੇ, ਕਈ ਪਾਲਦੇ ਪੇਟ ਸਰੀਰ ਵੇਖੇ, ਕਈ ਪਾਲਦੇ ਪੇਟ ਸਰੀਰ ਵੇਖੇ। ਲੱਖਾਂ ਕੰਨ ਪੜਵਾ ਕੇ ਬਣੇ ਯੋਗੀ, ਇੱਕੋ ਰਾਂਝਾ ਸੀ ਜਿਹੜਾ ਹੀਰ ਵੇਖੇ। ਹੁੰਦਾ ਮਰਦ ਕੋਈ ਵਿਰਲਾ ਕਸੂਰ ਮੰਦਾ, ਜਿਹੜਾ ਪਿਆ ਰਜਾ ਤਕਦੀਰ ਵੇਖੇ, ਜਿਹੜਾ ਪਿਆ ਰਜਾ ਤਕਦੀਰ ਵੇਖੇ। ਕਰੀਬੀ ਸਮਝ ਕੇ ਜਿੰਨਾ ਕਰੀਬ ਹੋਇਆ, ਜੜ੍ਹਾਂ ਮੇਰੀਆਂ ਉਹ ਉਖੇੜਦੇ ਰਹੇ। ਵਫਾਦਾਰੀ ਵਾਲੀ ਰੱਸੀ ਪਿਆਰ ਵਾਲੀ, ਮੈਂ ਵੱਟਦਾ ਰਿਹਾ ਤੇ ਉਹ ਉਧੇੜਦੇ ਰਹੇ, ਮੈਂ ਵੱਟਦਾ ਰਿਹਾ ਤੇ ਉਹ ਉਧੇੜਦੇ ਰਹੇ। ਜਾਂਦੀ ਵਾਰ ਨਾ ਦਾਗ ਪ੍ਰੀਤ ਲੱਗੇ, ਮੈਂ ਧੋਂਦਾ ਰਿਹਾ ਤੇ ਉਹ ਲਬੇੜਦੇ ਰਹੇ। ਉਹ ਟਿੰਡਾਂ ਸੱਖਣੀਆਂ ਵੇਖ ਕਸੂਰ ਮੰਦਾ, ਐਵੇਂ ਖੂਹ ਖਿਆਲਾਂ ਦੇ ਗੇੜਦੇ ਰਹੇ, ਐਵੇਂ ਖੂਹ ਖਿਆਲਾਂ ਦੇ ਗੇੜਦੇ ਰਹੇ। ਅੰਦਰ ਹੋਵੇ ਘੁੱਪ ਹਨੇਰਾ ਤੇ ਬਾਹਰ ਦੀਵੇ ਬਾਲਾਂ ਮੈਂ, ਝਾੜੂ ਲਾਵਾਂ ਮਸਜਿਦ ਅੰਦਰ, ਦਿਲ ਵਿੱਚ ਉੱਲੀ ਗਾਲਾਂ ਮੈਂ। ਇਲਮ ਰੱਖਾਂ ਗੁਲਾਫਾਂ ਦੇ ਵਿੱਚ, ਤੇ ਇੱਜ਼ਤ ਲੋਕਾਂ ਦੀ ਉਛਾਲਾਂ ਮੈਂ, ਤੇ ਇੱਜ਼ਤ ਲੋਕਾਂ ਦੀ ਉਛਾਲਾਂ ਮੈਂ। ਪੰਜ ਵੇਲੇ ਟੱਕਰ ਮਾਰਾਂ, ਮਨ ਵਿੱਚ ਬੋਝ ਨੂੰ ਪਾਲਾਂ ਮੈਂ।
ਬੇਈਮਾਨੀ ਦੇ ਵਿੱਚ ਦਿਨ ਲੰਘਾਏ, ਸੌਂ ਕੇ ਗੁਜ਼ਾਰੇ ਕਈ ਸਾਲਾਂ ਮੈਂ, ਸੌਂ ਕੇ ਗੁਜ਼ਾਰੇ ਕਈ ਸਾਲਾਂ ਮੈਂ। ਸ਼ਾਲਾ ਕਿਸੇ ਤੇ ਨਾ ਆਏ ਕਦੀ ਮੰਦੇ ਹਾਲ ਗਰੀਬੀ ਦੇ, ਪਿੱਠ ਵਿਖਾ ਕੇ ਲੰਘ ਜਾਂਦੇ ਨੇ ਸੱਜਣ ਯਾਰ ਗਰੀਬੀ ਦੇ। ਦਿਨ ਲੰਘ ਗਏ ਸੁੱਖਾਂ ਵਾਲੇ, ਗਮਾਂ ਦੀ ਆ ਗਈ ਰਾਤ ਵੇ ਬੁੱਲ੍ਹਿਆ। ਕੱਲੀ ਜਾਨ ਤੇ ਘੁੱਪ ਹਨੇਰਾ, ਹਾਏ ਸੰਗੀ ਛੱਡ ਗਏ ਰਾਹ ਵਿੱਚ ਵੇ ਬੁੱਲ੍ਹਿਆ, ਸੰਗੀ ਛੱਡ ਗਏ ਰਾਹ ਵਿੱਚ ਵੇ ਬੁੱਲ੍ਹਿਆ। ਔਖੇ ਪੈਂਡੇ ਰੱਬ ਨਾ ਲੱਭਿਆ, ਥੱਕ ਹਾਰ ਕੇ ਸੌਂ ਗਏ ਬੁੱਲ੍ਹਿਆ। ਮਸਤੀ ਦੇ ਵਿੱਚ ਉਮਰ ਗੁਜ਼ਰ ਗਈ, ਦੁਨੀਆ ਦੇ ਵਿੱਚ ਖੋ ਗਏ ਬੁੱਲ੍ਹਿਆ। ਬੁੱਲ੍ਹੇ ਸ਼ਾਹ। ਸੁੱਤਾ ਉੱਠ ਕੇ ਕੋਈ ਨਹੀਂ ਖੁਸ਼ ਹੁੰਦਾ, ਤੇ ਬੜੇ ਸੁੱਤੇ ਜਗਾ ਕੇ ਵੇਖਿਆ ਏ। ਤੇ ਕੁੱਤੇ ਜਿਹਾ ਕੋਈ ਨਹੀਂ ਵਫਾਦਾਰ ਡਿੱਠਾ, ਟੁੱਕਰ ਸੁੱਕਾ ਵੀ ਪਾ ਕੇ ਵੇਖਿਆ ਏ। ਤੋਤਾ ਜਦੋਂ ਵੀ ਛੱਡੀਏ ਉੱਡ ਜਾਂਦਾ, ਕਈਆਂ ਚੂਰੀਆਂ ਪਾ ਕੇ ਵੇਖਿਆ ਏ। ਡੰਗ ਮਾਰਨੋਂ ਕਦੇ ਵੀ ਸੱਪ ਨਹੀਂ ਹਟਦਾ, ਕਈਆਂ ਦੁੱਧ ਪਿਆ ਕੇ ਵੇਖਿਆ ਏ, ਕਈਆਂ ਦੁੱਧ ਪਿਆ ਕੇ ਵੇਖਿਆ ਏ। ਬਿਨ ਮਤਲਬ ਕੋਈ ਨਹੀਂ ਯਾਰ ਬਣਦਾ, ਬੜੇ ਯਾਰ ਬਣਾ ਕੇ ਵੇਖਿਆ ਏ। ਵਾਹ ਵਾਹ ਕਰਕੇ ਸਾਰੇ ਤੁਰ ਜਾਂਦੇ, ਤੇ ਬੜੇ ਗਾਉਣ ਸੁਣਾ ਕੇ ਵੇਖਿਆ ਏ। ਮਜ਼ਾ ਨਹੀਂ ਅੱਲਾ ਵਾਲੀ ਧਾਰ ਜਿਹਾ, ਬੜੇ ਵਾਜੇ ਵਜਾ ਕੇ ਵੇਖਿਆ ਏ। ਚੱਲ ਲਾਈਏ ਬੁੱਲ੍ਹਿਆ ਅੱਲਾ ਨਾਲ, ਜੱਗ ਨੂੰ ਬੜਾ ਅਜ਼ਮਾ ਕੇ ਵੇਖਿਆ ਏ, ਜੱਗ ਨੂੰ ਬੜਾ ਅਜ਼ਮਾ ਕੇ ਵੇਖਿਆ ਏ। ਕਰ ਗੌਰ ਹੱਥ ਦੀਆਂ ਉਂਗਲੀਆਂ ਤੇ, ਹਰ ਇੱਕ ਵਿੱਚ ਫਰਕ ਜ਼ਰੂਰ ਏ। ਇੰਜ ਫਰਕ ਹੈ ਸਾਰੀ ਦੁਨੀਆ ਵਿੱਚ, ਕੋਈ ਜ਼ਾਲਮ ਤੇ ਕੋਈ ਮਜਬੂਰ ਏ। ਕੋਈ ਮਰ ਗਿਆ ਕਿਸੇ ਦੇ ਪਿਆਰ ਵਿੱਚ, ਕੋਈ ਬਿਲਕੁਲ ਵੀ ਮਗਰੂਰ ਏ। ਕੋਈ ਮੁਖਲਸ ਦਿਲ ਵਿੱਚ ਵਸਦਾ ਏ, ਕੋਈ ਅੱਖ ਦੀ ਪਹੁੰਚ ਤੋਂ ਵੀ ਦੂਰ ਏ। ਹੁੰਦਾ ਕੋਈ ਨਹੀਂ ਵਾਰਸ ਉਜੜਿਆਂ ਦਾ, ਮਤਾਂ ਭੁੱਲ ਜਾਣ ਦਿਲ ਲਾ ਕੇ। ਮਸਾਂ ਚਾਰ ਦਿਹਾੜੇ ਕੱਢਦੇ ਨਹੀਂ, ਅਸਾਂ ਵੇਖੇ ਨੇ ਬਹੁਤ ਅਜ਼ਮਾ ਕੇ, ਅਸਾਂ ਵੇਖੇ ਨੇ ਬਹੁਤ ਅਜ਼ਮਾ ਕੇ। ਜੇਕਰ ਤੁਹਾਨੂੰ ਸਾਡਾ ਇਹ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ।